ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਬ ਇਸ ਤੇ ਸਭ ਬਿਨਸੇ ਭਰਮਾ, ਭੇਦ ਨਹੀਂ ਹੈ ਪਾਰ ਬ੍ਰਹਮਾ। ਕਿਸੇ ਕੰਮ ਸੰਬੰਧੀ ਦਿਲ ਵਿੱਚ ਭੁਲੇਖੇ, ਸ਼ੰਕੇ, ਇਤਰਾਜ਼ ਰੱਖ ਕੇ ਉਸ ਕੰਮ ਨੂੰ ਸਫਲਤਾ ਨਾਲ ਪੂਰਨ ਕਰਨਾ ਜੇਕਰ ਅਸੰਭਵ ਨਹੀਂ ਤਾਂ ਅਤਿ ਕਠਨ ਜ਼ਰੂਰ ਹੈ। ਜਿਸ ਤਰ੍ਹਾਂ ਛੇਕਾਂ ਵਾਲਾ ਜਹਾਜ਼ ਸਮੁੰਦਰ ਪਾਰ ਨਹੀਂ ਕਰ ਸਕਦਾ, ਉਸੇ ਤਰ੍ਹਾਂ ਸ਼ੰਕਿਆਂ ਭੁਲੇਖਿਆਂ ਵਾਲਾ ਮਨ ਜ਼ਿੰਦਗੀ ਦੇ ਭਵ ਸਾਗਰ ਨੂੰ ਪਾਰ ਕਰਨ ਤੋਂ ਅਸਮਰੱਥ ਰਹੇਗਾ। ਡੀਗਨ ਡੋਲਾ ਤਉ ਲੋ ਜੋ ਮਨ ਕੇ ਭਰਮਾ, ਭਰਮ ਕਾਟੇ ਗੁਰ ਆਪਨੇ ਪਾਏ ਬਿਸਰਾਮਾ। ਜਹਾਜ਼ ਵਿੱਚ ਛੇਕ ਹੋ ਜਾਣ ਨਾਲ ਚੰਗੇ ਕਪਤਾਨ ਦਾ ਪਹਿਲਾ ਫਰਜ਼ ਜਹਾਜ਼ ਨੂੰ ਰੋਕ ਕੇ ਛੇਕ ਪੂਰਨ ਕਰਨਾ ਹੈ। ਗੁਰਮੁਖ ਨੂੰ ਵੀ ਮਨ ਵਿੱਚ ਸ਼ੰਕੇ, ਭੁਲੇਖੇ ਉਪਜਣ ਸਾਰ ਹੀ ਨਿਵਰਤ ਕਰਨ ਦਾ ਯਤਨ ਜ਼ਰੂਰ ਕਰਨਾ ਚਾਹੀਦਾ ਹੈ। ਜਿਸ ਜਹਾਜ਼ ਦੇ ਕਪਤਾਨ ਨੂੰ ਆਪਣੇ ਜਹਾਜ਼ ਦੇ ਛੇਕਾਂ ਦਾ ਪਤਾ ਨਾ ਲੱਗੇ ਜਾਂ ਪਤਾ ਲੱਗਣ ਉੱਤੇ ਉਹਨਾਂ ਨੂੰ ਪੂਰਨ ਕਰਨ ਦਾ ਉਪਰਾਲਾ ਨਾ ਕਰੇ, ਉਸ ਜਹਾਜ਼ ਅਤੇ ਜਹਾਜ਼ਾਂ ਦੇ ਮੁਸਾਫਰਾਂ ਦੀ ਤਬਾਹੀ ਲਾਜ਼ਮੀ ਹੈ। ਇਸੇ ਤਰ੍ਹਾਂ ਗੁਰਮੁਖ ਜੇਕਰ ਆਪਣੇ ਸ਼ੰਕਿਆਂ ਨੂੰ ਨਿਵਰਤ ਨਾ ਕਰੇ ਤਾਂ ਉਸ ਨੂੰ ਵੀ ਉਸ ਦੇ ਸ਼ੰਕੇ ਹੀ ਲੈ ਡੁੱਬਣਗੇ ਅਤੇ ਸ਼ੰਕਿਆਂ ਭੁਲੇਖਿਆਂ ਦਾ ਹੀ ਉਹ ਸ਼ਿਕਾਰ ਹੋ ਜਾਵੇਗਾ, ਸੱਚ ਦੀ ਪ੍ਰਾਪਤੀ ਨਹੀਂ ਕਰ ਸਕੇਗਾ ਅਤੇ ਆਪਣੇ ਆਦਰਸ਼ ਤੱਕ ਨਹੀਂ ਪਹੁੰਚੇਗਾ। ਲਿਵ ਲੱਗਣ ਤੋਂ ਪਹਿਲਾਂ ਜ਼ਰੂਰੀ ਹੈ ਕਿ ਮਨ ਵਿੱਚ ਕੋਈ ਭਰਮ, ਭੁਲੇਖਾ, ਡਰ ਜਾਂ ਸ਼ੰਕਾ ਨਾ ਹੋਵੇ। ਜਦ ਤੱਕ ਮਨ ਇਹਨਾਂ ਤੋਂ ਸਾਫ਼ ਨਹੀਂ, ਇਕਰਾਰ ਹੋ ਕੇ ਲਿਵ 'ਚ ਲੱਗਣਾ ਅਸੰਭਵ ਹੈ। ਅਤੇ ਇਹ ਕਿਸ ਤਰ੍ਹਾਂ ਦੇ ਸ਼ੰਕੇ ਹਨ ਅਤੇ ਇਹਨਾਂ ਸ਼ੰਕਿਆਂ ਨੂੰ ਕਿਵੇਂ ਨਿਵਰਤ ਕੀਤਾ ਜਾ ਸਕਦਾ ਹੈ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸ਼ੰਕਾ ਗੁਰਮੁਖ ਦੇ ਮਨ ਵਿੱਚ ਇਹੀ ਉੱਠਦਾ ਹੈ, ਸਿਮਰਨ ਕਿਉਂ ਕੀਤਾ ਜਾਵੇ, ਇਸ ਦੀ ਕੀ ਲੋੜ ਹੈ, ਇਸ ਦਾ ਕੀ ਫਾਇਦਾ ਹੈ? ਜਗਤ ਦੀ ਤਹਿ ਵਿੱਚ ਲੁਕੀ ਅਤਿ ਸੂਖਸ਼ਮ ਅਕਾਲ ਸ਼ਕਤੀ ਸਿਮਰਨ ਕਰਨ ਨਾਲ ਪ੍ਰਤੱਖ ਤੌਰ ਤੇ ਮਹਿਸੂਸ ਹੋਣ ਲੱਗ ਜਾਂਦੀ ਹੈ ਅਤੇ ਜ਼ਾਹਰਾ ਜ਼ਹੂਰ ਦਿਸਦੀ ਹੈ। ਇਸ ਸ਼ਕਤੀ ਦਾ ਗਿਆਨ ਇਨਸਾਨ ਦੀਆਂ ਸਭ ਮੁਸ਼ਕਲਾਂ ਹੱਲ ਕਰ ਦਿੰਦਾ ਹੈ, ਦੁਨਿਆਵੀ, ਭਾਈਚਾਰਕ ਅਤੇ ਆਤਮਿਕ ਔਕੜਾਂ ਨੂੰ ਸਾਫ਼ ਕਰਨ ਵਿੱਚ ਸਹਾਇਤਾ ਦਿੰਦਾ ਹੈ। ਅੱਖੀਂ ਦਰਸਾ ਕੇ ਅਕਾਲ ਪੁਰਖ ਦੀ ਹਸਤੀ ਵਿੱਚ ਗੁਰਮੁਖ ਦਾ ਨਿਸ਼ਚਾ ਪਰਪੱਕ ਕਰ ਦਿੰਦਾ ਹੈ।
ਸਿਮਰਨ ਪੁਸਤਕਾਂ ਵਿੱਚ ਲਿਖੇ ਅਕਾਲ ਪੁਰਖ ਦੇ ਲੱਛਣ ਵੀ ਗੁਰਮੁਖ ਨੂੰ ਸਾਖਸ਼ਾਤ ਦਰਸਾਉਂਦਾ ਹੈ। ਜ਼ਿੰਦਗੀ ਅਤੇ ਮੌਤ ਦੇ ਭੇਦ ਨੂੰ ਖੋਲ੍ਹਦਾ ਹੈ, ਮੌਤ ਦੇ ਡਰ ਨੂੰ ਦੂਰ ਕਰਦਾ ਹੈ। ਸਿਮਰਨ ਵਿਅਕਤੀ ਨੂੰ ਪਰਮ ਸੁਖੀ ਅਤੇ ਪੂਰਨ ਆਜ਼ਾਦ ਬਣਾਉਂਦਾ ਹੈ। ਰੱਬ ਨਾਲ ਮਿਲਾ ਕੇ ਉਸ ਨੂੰ ਰੱਬ ਦਾ ਹੀ ਰੂਪ ਕਰ ਦਿੰਦਾ ਹੈ। ਵਿਅਕਤੀ ਦੀ ਆਦਿ ਜੁਗਾਦ ਤੋਂ ਜੋ ਪਰਮ ਸੁੱਖ ਪਾਉਣ ਦੀ ਚਾਹ ਹੈ, ਸਿਮਰਨ ਇਸ ਤਲਾਸ਼ ਨੂੰ ਸਫਲਤਾ ਬਖਸ਼ਦਾ ਹੈ ਅਤੇ ਉਸ ਨੂੰ ਸ਼ਹਿਨਸ਼ਾਹ ਬਣਾਉਂਦਾ ਹੈ। ਗੁਰਮੁਖ ਦਾ ਦੂਸਰਾ ਭੁਲੇਖਾ ਵਾਹਿਗੁਰੂ ਵਾਹਿਗੁਰੂ ਕਰਨਾ, ਰਾਮ ਰਾਮ ਜਪਣਾ ਰੱਬ ਦੀ ਖੁਸ਼ਾਮਦ ਕਰਨਾ ਹੈ ਅਤੇ ਰੱਬ ਖੁਸ਼ਾਮਦ ਪਸੰਦ ਨਹੀਂ ਹੋ ਸਕਦਾ, ਇਸ ਲਈ ਉਸ ਦੀ ਖੁਸ਼ਾਮਦ ਕਰਨੀ ਬੇਅਰਥ ਹੈ। ਅਗਰ ਇੱਕ ਆਦਮੀ ਨੂੰ ਆਵਾਜ਼ਾਂ ਮਾਰੀ ਜਾਵੋ ਤਾਂ ਉਹ ਕੁਝ ਚਿਰ ਮਗਰੋਂ ਕਾਹਲਾ ਪੈ ਜਾਵੇਗਾ। ਜੇਕਰ ਸਾਰੀ ਦੁਨੀਆ ਰੱਬ ਨੂੰ ਆਵਾਜ਼ਾਂ ਮਾਰਨ ਲੱਗ ਜਾਵੇ ਤਾਂ ਰੱਬ ਪਾਗਲ ਹੋ ਜਾਵੇਗਾ। ਰੱਬ ਨੂੰ ਹਰ ਵਕਤ ਯਾਦ ਕਰਨਾ, ਆਵਾਜ਼ਾਂ ਮਾਰਨੀਆਂ ਰੱਬ ਨੂੰ ਤੰਗ ਕਰਨਾ ਹੈ। ਜੇਕਰ ਰੱਬ ਦਾ ਸੁਭਾਅ ਇਨਸਾਨ ਵਰਗਾ ਹੋਵੇ ਤਾਂ ਇਹ ਇਤਰਾਜ਼ ਠੀਕ ਹਨ, ਪਰ ਅਜਿਹਾ ਖਿਆਲ ਕਰਨ ਵਾਲੇ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਰੱਬ ਅਤੇ ਉਸ ਦਾ ਸੁਭਾਅ ਇਨਸਾਨ ਵਰਗਾ ਨਹੀਂ, ਉਸ ਦੀ ਦੇਹ ਨਹੀਂ। ਉਸ ਨਾਲ ਵਿਅਕਤੀ ਵਾਲੀ ਕੋਈ ਕੈਦ, ਕੋਈ ਹੱਦ ਜਾਂ ਕੋਈ ਕਮਜ਼ੋਰੀ ਨਹੀਂ ਲਗਾਈ ਜਾ ਸਕਦੀ। ਉਹ ਹਉਮੈ ਤੋਂ ਰਹਿਤ ਇੱਕ ਮਹਾਨ ਸ਼ਕਤੀ ਹੈ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ, ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦੇਹ ਬਹੀਨ ਸਨੇਹ ਸਭੋ ਤਨ, ਨਹਿ ਬਿਰਕਤ ਅਗੇ ਅਛੇਹ। ਰੱਬ ਤੋਂ ਸ਼ਕਤੀਆਂ ਅਤੇ ਸਭ ਨਿਯਮ ਉਪਜਦੇ ਹਨ। ਇਸ ਵਾਸਤੇ ਉਹ ਆਪਣੇ ਅਸਲ ਰੂਪ ਵਿੱਚ ਇੱਕ ਚੇਤਨ ਸ਼ਕਤੀ ਜਾਂ ਜਿਉਂਦਾ ਨਿਯਮ ਹੈ। ਸਿਮਰਨ ਰੱਬ ਨੂੰ ਆਵਾਜ਼ਾਂ ਮਾਰਨਾ ਨਹੀਂ, ਇਹ ਵਿਅਕਤੀ ਦੀ ਪਰਮਾਤਮਾ ਦੇ ਮਿਲਾਪ ਲਈ ਅਸਥੂਲ ਤੋਂ ਸੂਖਸ਼ਮ ਮੰਡਲਾਂ ਵੱਲ ਉਡਾਰੀ ਹੈ, ਇੱਕ ਸਫ਼ਰ ਹੈ। ਸਿਮਰਨ ਬਾਹਰ ਮੁਖੀ ਤੋਂ ਅੰਤਰਮੁਖੀ ਹੋਣ ਦੀ ਜੁਗਤੀ ਹੈ, ਮਨ ਨੂੰ ਫੁਰਨਿਆਂ ਤੋਂ ਰੋਕਣ ਦਾ ਸਾਧਨ ਹੈ। ਸਿਮਰਨ ਇਕਾਗਰ ਹੋਏ ਮਨ ਨੂੰ ਆਪਣੇ ਆਪ ਵਿੱਚ ਝਾਤੀ ਮਾਰਨੀ ਸਿਖਾਉਣ ਦਾ ਤਰੀਕਾ ਹੈ। ਇਸ ਵਿੱਚ ਵਾਹਿਗੁਰੂ ਦੇ ਕਾਹਲੇ ਪੈਣ ਦਾ ਅਤੇ ਪਾਗਲ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਾਰੀ ਦੁਨੀਆ ਮੱਥੇ ਟੇਕਦੀ ਹੈ ਅਤੇ ਉਹ ਕਦੀ ਕਾਹਲੇ ਨਹੀਂ ਪੈ ਸਕਦੇ, ਕਿਉਂਕਿ ਉਹ ਦੇਹਧਾਰੀ ਤਾਂ ਕੋਈ ਚੀਜ਼ ਨਹੀਂ। ਜਿਵੇਂ ਪੰਛੀ ਪਰਾਂ ਦੇ ਆਸਰੇ ਬੇਅੰਤ ਅਸਮਾਨ ਵੱਲ ਉੱਡਦਾ ਹੈ, ਉਸੇ ਤਰ੍ਹਾਂ ਵਿਅਕਤੀ ਸਿਮਰਨ ਦੇ ਆਸਰੇ ਅਤਿ ਉੱਚੇ ਪਾਰਬ੍ਰਹਮ ਵੱਲ ਉਡਾਰੀ ਲਾਉਂਦਾ ਹੈ। ਅਕਾਲ ਪੁਰਖ ਅਤਿ ਸੂਖਸ਼ਮ ਸਚਾਈ ਹੈ, ਜਿਵੇਂ ਕਿ ਇਸ ਗੁਰਵਾਕ ਤੋਂ ਪਤਾ ਚੱਲਦਾ ਹੈ, ਹਰਿ ਜੀ ਸੂਖਮ ਅਗੰਮ ਹੈ, ਕਿਤ ਬਿਧ ਮਿਲਿਆ ਜਾਏ। ਇਹ ਸੂਖਸ਼ਮ ਸੱਚਾਈ ਤੱਕ ਵਿਅਕਤੀ ਤਦ ਤੱਕ ਨਹੀਂ ਪਹੁੰਚ ਸਕਦਾ ਜਦ ਤੱਕ ਉਹ ਆਪਣਾ ਸੂਖਸ਼ਮ ਨਾ ਬਣੇ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਹਰ ਹਉਮੈ ਰਹਿਤ ਇੱਕ ਮਹਾਨ ਸ਼ਕਤੀ ਹੈ। ਇਸ ਨੂੰ ਮਿਲਣ ਲਈ ਵਿਅਕਤੀ ਨੂੰ ਹਉਮੈ ਰਹਿਤ ਬਣਨਾ ਪੈਂਦਾ ਹੈ। ਕਬੀਰ ਜੀ ਦੇ ਇਸ ਮਹਾਂਵਾਕ ਵਿੱਚ ਵੀ ਇਹੀ ਇਸ਼ਾਰਾ ਹੈ।
ਹਰਹਿ ਖਾਂਡ ਲੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਗੁਰਮੁਖ ਦਾ ਤੀਸਰਾ ਭੁਲੇਖਾ, ਸਿਮਰਨ ਕਰਨ ਵਾਲਾ ਦੁਨੀਆ ਦੇ ਹੋਰ ਕੰਮ-ਕਾਜ ਕਰਨ ਦੇ ਲਾਇਕ ਨਹੀਂ ਰਹਿੰਦਾ। ਇਸ ਪਾਸੇ ਤਾਂ ਉਹੀ ਪੈ ਸਕਦੇ ਹਨ ਜੋ ਦੁਨੀਆ ਦੇ ਝਮੇਲਿਆਂ ਅਤੇ ਫਰਜ਼ਾਂ ਤੋਂ ਆਜ਼ਾਦ ਹੋਣ, ਜਿਨ੍ਹਾਂ ਨੂੰ ਪੂਰੀ ਵਿਹਲ ਹੋਵੇ। ਇਸ ਦਾ ਉੱਤਰ, ਸਾਰੇ ਗੁਰੂ ਸਾਹਿਬਾਨ ਗ੍ਰਹਿਸਤੀ ਸਨ। ਗ੍ਰਹਿਸਤ ਦੇ ਸਾਰੇ ਫਰਜ਼ ਪੂਰੇ ਕਰਦੇ ਹੋਏ ਗੁਰੂ ਮੰਨੇ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਘੋਰ ਯੁੱਧਾਂ ਵਿੱਚ ਵੀ ਸਮਾਂ ਕੱਢ ਕੇ ਸਿਮਰਨ ਕਰਦੇ ਅਤੇ ਸਿੰਘਾਂ ਨੂੰ ਸਿਮਰਨ ਦਾ ਉਪਦੇਸ਼ ਦਿੰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਵੀ ਰਾਜ ਕਰਦੇ ਹੋਏ ਰਾਤ ਦੇ 3 ਵਜੇ ਉੱਠ ਸਿਮਰਨ ਜਾਪ ਕਰਦੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਦੇ ਹੁੰਦੇ ਸਨ। ਜਿਸ ਤਰ੍ਹਾਂ ਜਿਸਮਾਨੀ ਵਰਜਿਸ਼ ਜਿਸਮ ਨੂੰ ਮਜ਼ਬੂਤ, ਚੁਸਤ ਅਤੇ ਬਿਮਾਰੀ ਜਾਂ ਮੌਸਮ ਦਾ ਮੁਕਾਬਲਾ ਕਰਨ ਦੇ ਵਧੇਰੇ ਯੋਗ ਬਣਾਉਂਦੀ ਹੈ, ਉਸੇ ਤਰ੍ਹਾਂ ਸਿਮਰਨ ਕਮਾਈ, ਜੋ ਕਿ ਮਨ ਦੀ ਵਰਜਿਸ਼ ਕਹੀ ਜਾ ਸਕਦੀ ਹੈ, ਮਨ ਨੂੰ ਮਜ਼ਬੂਤ, ਨਿਰਮਲ, ਪਾਪਾਂ ਕਮਜ਼ੋਰੀਆਂ ਦਾ ਮੁਕਾਬਲਾ ਕਰਨ ਅਤੇ ਡੂੰਘੀਆਂ ਵਿਚਾਰਾਂ ਸੋਚਣ ਦੇ ਕਾਬਲ ਬਣਾਉਂਦੀ ਹੈ। ਇਹ ਅਲੱਗ ਗੱਲ ਹੈ ਕਿ ਸਿਮਰਨ ਕਰਨ ਵਾਲੇ ਨੂੰ ਸਿਮਰਨ ਵਿੱਚੋਂ ਕੁਝ ਚਿਰ ਮਗਰੋਂ ਉਹ ਮਹਾਰਸ ਆਉਣ ਲੱਗ ਜਾਂਦਾ ਹੈ ਕਿ ਉਸ ਦਾ ਦਿਲ ਵੱਧ ਤੋਂ ਵੱਧ ਸਮਾਂ ਸਿਮਰਨ ਵਿੱਚ ਬੈਠਣ ਵਾਸਤੇ ਲੋਚਦਾ ਹੈ। ਇਸੇ ਲਈ ਉਹ ਆਪਣੇ ਸਮੇਂ ਨੂੰ ਨਿਸਫਲ ਗਵਾਉਣ ਦੀ ਬਜਾਏ ਸੰਜਮ ਨਾਲ ਵਰਤਦਾ ਅਤੇ ਸਾਰੇ ਫਜ਼ੂਲ ਅਤੇ ਮਾੜੇ ਕੰਮ ਕਰਨੇ ਛੱਡ ਦਿੰਦਾ ਹੈ ਅਤੇ ਦੁਨੀਆ ਦੇ ਸਾਰੇ ਫਰਜ਼ ਪੂਰੇ ਕਰਨ ਤੋਂ ਪਿੱਛੋਂ ਆਪਣਾ ਸਮਾਂ ਪਰਮਾਰਥ ਵੱਲ ਖਰਚ ਕਰਦਾ ਹੈ। ਗੁਰਮੁਖ ਦਾ ਚੌਥਾ ਭੁਲੇਖਾ, ਸਿਮਰਨ ਕਠਨ ਹੈ, ਇਸ ਵਿੱਚ ਪੂਰਨਤਾ ਕਿਸੇ ਵਿਰਲੇ ਨੂੰ ਹਾਸਲ ਹੁੰਦੀ ਹੈ, ਇਸ ਲਈ ਆਮ ਲੋਕਾਂ ਨੂੰ ਸਿਮਰਨ ਵਿੱਚ ਨਹੀਂ ਪੈਣਾ ਚਾਹੀਦਾ। ਇਹ ਤਾਂ ਕਿਸੇ ਖਾਸ ਆਦਮੀਆਂ ਦਾ ਕੰਮ ਹੈ। ਸਿਮਰਨ ਉਹਨਾਂ ਆਦਮੀਆਂ ਲਈ ਜਿਨ੍ਹਾਂ ਦੀ ਜ਼ਿੰਦਗੀ ਗੁਰਸਿੱਖੀ ਅਤੇ ਸਤਸੰਗ ਦੇ ਦਾਇਰੇ ਤੋਂ ਬਾਹਰ ਰਹਿ ਕੇ ਬਤੀਤ ਹੋਵੇ, ਪਹਿਲੇ ਪਹਿਲ ਜ਼ਰੂਰ ਔਖਾ ਮਾਲੂਮ ਹੁੰਦਾ ਹੈ। ਉਹ ਵੀ ਇਸ ਲਈ ਕਿ ਉਹਨਾਂ ਦਾ ਮਨ ਇਕਾਗਰ ਹੋਣ ਦਾ ਆਦੀ ਨਾ ਹੋਣ ਕਰਕੇ ਪਹਿਲੇ ਪਹਿਲ ਇਕਾਗਰਤਾ ਨੂੰ ਨਵੀਂ ਅਤੇ ਓਪਰੀ ਚੀਜ਼ ਸਮਝ ਕੇ ਘਬਰਾਉਂਦਾ ਹੈ। ਪਰ ਇਸ ਮੁਸ਼ਕਿਲ ਤੇ ਕਾਬੂ ਪਾਣਾ ਖਾਸ ਔਖੀ ਗੱਲ ਨਹੀਂ। ਸਿਮਰਨ ਦੀਆਂ ਖੁਸ਼ੀਆਂ ਤੋਂ ਜਾਣੂ ਹੋ ਕੇ ਮਨ ਵਿੱਚ ਸਿਮਰਨ ਦਾ ਉਤਸ਼ਾਹ ਪੈਦਾ ਹੁੰਦਾ ਹੈ ਅਤੇ ਉਤਸ਼ਾਹ ਉਤਪੰਨ ਹੋਣ ਨਾਲ ਮਨ ਖੁਦ ਬ ਖੁਦ ਬਗੈਰ ਕਿਸੇ ਯਤਨ ਦੇ ਸਿਮਰਨ ਵਿੱਚ ਲੱਗ ਜਾਂਦਾ ਹੈ। ਸਿਮਰਨ ਵਿੱਚ ਪੂਰਨਤਾ ਜ਼ਰੂਰ ਬੜੀ ਘਾਲ ਅਤੇ ਅਕਾਲ ਪੁਰਖ ਦੀ ਕਿਰਪਾਲਤਾ ਨਾਲ ਹੀ ਨਸੀਬ ਹੁੰਦੀ ਹੈ, ਪਰ ਇਹ ਕੋਈ ਸਬੱਬ ਨਹੀਂ ਕਿ ਸਿਮਰਨ ਕੀਤਾ ਹੀ ਨਾ ਜਾਵੇ। ਕਰੋੜਾਂਪਤੀ ਬਹੁਤੇ ਥੋੜ੍ਹੇ ਆਦਮੀ ਬੜੀ ਮਿਹਨਤ ਤੋਂ ਬਾਅਦ ਬਣਦੇ ਹਨ, ਪਰ ਕੀ ਇਸ ਕਰਕੇ ਲੋਕੀ ਦੌਲਤ ਕਮਾਉਣ ਦੇ ਯਤਨ ਛੱਡ ਦਿੰਦੇ ਹਨ? ਦੁਨੀਆ ਵਿੱਚ ਕਿਸੇ ਪਾਸੇ ਵੀ ਮੁਕੰਮਲ ਹੋਣਾ ਬੜਾ ਕਠਿਨ ਹੈ। ਮੁਕੰਮਲ ਡਾਕਟਰ ਸਾਰੀ ਉਮਰ ਦੀ ਕੋਸ਼ਿਸ਼ ਨਾਲ ਵੀ ਕੋਈ ਵਿਰਲਾ ਹੀ ਬਣਦਾ ਹੈ।
ਮੁਕੰਮਲ ਇੰਜੀਨੀਅਰ, ਮੁਕੰਮਲ ਗਵੱਈਆ, ਮੁਕੰਮਲ ਸਿਪਾਹੀ ਸਾਰੀ ਉਮਰ ਦੀ ਕੋਸ਼ਿਸ਼ ਮਗਰੋਂ ਲੱਖਾਂ ਵਿੱਚੋਂ ਚੋਣਵੇਂ ਬਣਦੇ ਹਨ। ਕੀ ਇਸ ਕਾਰਨ ਲੋਕ ਵਿੱਦਿਆਵਾਂ ਨੂੰ ਹਾਸਲ ਕਰਨਾ ਛੱਡ ਦਿੰਦੇ ਹਨ? ਹਰਗਿਜ਼ ਨਹੀਂ। ਇਲਮ ਇੱਕ ਦੌਲਤ ਹੈ, ਜਿਤਨੀ ਵੀ ਕਿਸੇ ਦੇ ਪੱਲੇ ਹੋਵੇ ਉਤਨੀ ਹੀ ਲਾਭਦਾਇਕ ਹੁੰਦੀ ਹੈ। ਜਿਸਮ ਦੀਆਂ ਬਿਮਾਰੀਆਂ ਨੂੰ ਸਮਝਣਾ ਅਤੇ ਉਹਨਾਂ ਦਾ ਇਲਾਜ ਕਰਨਾ ਅਗਰ ਆਪਣੀ ਅਤੇ ਦੂਸਰਿਆਂ ਦੀ ਜ਼ਿੰਦਗੀ ਨੂੰ ਸੁਖੀ ਬਣਾ ਸਕਦਾ ਹੈ, ਤਾਂ ਆਤਮਿਕ ਬਿਮਾਰੀਆਂ ਨੂੰ ਸਮਝਣ ਤੇ ਉਹਨਾਂ ਦਾ ਇਲਾਜ ਜਾਣਨ ਵਾਲਾ ਆਦਮੀ ਵੀ ਆਪਣੀ ਅਤੇ ਦੂਸਰੇ ਲੋਕਾਂ ਦੀ ਜ਼ਿੰਦਗੀ ਨੂੰ ਬੜਾ ਸੁਖੀ ਬਣਾ ਸਕਦਾ ਹੈ। ਜਿਸਮ ਦੇ ਰੋਗਾਂ ਨਾਲੋਂ ਮਨ ਦੇ ਰੋਗ ਇਨਸਾਨ ਨੂੰ ਜ਼ਿਆਦਾ ਦੁਖੀ ਕਰਦੇ ਹਨ। ਸਿਮਰਨ ਮਨ ਦੇ ਰੋਗਾਂ ਤੋਂ ਵਿਅਕਤੀ ਦਾ ਛੁਟਕਾਰਾ ਕਰਾ ਕੇ ਉਸ ਨੂੰ ਪਰਮ ਸੁਖੀ ਬਣਾ ਦਿੰਦਾ ਹੈ। ਇਸ ਵਾਸਤੇ ਸਿਮਰਨ ਹਰ ਇੱਕ ਸ਼ਖਸ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਹਰ ਇੱਕ ਇਨਸਾਨ ਦੇ ਅੰਦਰ ਆਨੰਦ ਅਤੇ ਸ਼ਾਂਤੀ ਦਾ ਸਮੁੰਦਰ ਲੁਕਿਆ ਪਿਆ ਹੈ। ਸਿਮਰਨ ਦੁਆਰਾ ਇਸ ਅੰਮ੍ਰਿਤਮਈ ਸਮੁੰਦਰ ਨਾਲ ਜੁੜ ਕੇ ਹਰ ਇੱਕ ਵਿਅਕਤੀ, ਚਾਹੇ ਉਹ ਕਿਸੇ ਤਬੀਅਤ ਦਾ ਕਿਉਂ ਨਾ ਹੋਵੇ, ਹਰਾ ਭਰਾ ਅਤੇ ਸਰਸ਼ਾਰ ਹੋ ਸਕਦਾ ਹੈ। ਗੁਰਮੁਖ ਦਾ ਅਗਲਾ ਭੁਲੇਖਾ, ਗੁਰਬਾਣੀ ਪੜ੍ਹਨੀ, ਕੀਰਤਨ ਸੁਣਨਾ, ਸਾਧ ਸੰਗਤ ਦੀ ਸੇਵਾ ਕਰਨੀ, ਨੇਕ ਅਮਲ ਕਰਨੇ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਕਾਫੀ ਹਨ, ਸਿਮਰਨ ਅਭਿਆਸ ਦੀ ਕੋਈ ਲੋੜ ਨਹੀਂ। ਇਸ ਭੁਲੇਖੇ ਵਿੱਚ ਹੀ ਅੱਜ ਕੱਲ੍ਹ ਦੇ 95% ਗੁਰਸਿੱਖ ਆਪਣਾ ਜੀਵਨ ਬਤੀਤ ਕਰ ਰਹੇ ਹਨ। ਗੁਰਬਾਣੀ ਪੜ੍ਹਨ ਨਾਲ, ਅਕਾਲ ਪੁਰਖ ਦਾ ਜਸ ਕੀਰਤਨ ਦੁਆਰਾ ਸੁਣਨ ਨਾਲ, ਸੰਤਾਂ ਮਹਾਤਮਾ ਦੀ ਸੰਗਤ ਕਰਨ ਨਾਲ ਵਾਹਿਗੁਰੂ ਦੇ ਮਿਲਾਪ ਦਾ ਉਤਸ਼ਾਹ ਪੈਦਾ ਹੋ ਸਕਦਾ ਹੈ, ਮਨ ਦੇ ਸ਼ੰਕੇ ਨਿਵਰਤ ਹੋ ਸਕਦੇ ਹਨ, ਪਰ ਇੰਨਾ ਕੁਝ ਕਰਕੇ ਹੀ ਵਾਹਿਗੁਰੂ ਦਾ ਮਿਲਾਪ ਹਰਗਿਜ਼ ਨਹੀਂ ਹੋ ਸਕਦਾ। ਆਤਮਿਕ ਗਿਆਨ ਅਸਲ ਅਰਥਾਂ ਵਿੱਚ ਕਦੀ ਨਹੀਂ ਉਪਜ ਸਕਦਾ। ਤੀਰਥ ਯਾਤਰਾ ਵੀ ਟ੍ਰੇਨ ਦਾ ਪ੍ਰੋਗਰਾਮ ਪੜ੍ਹ ਕੇ ਜਾਂ ਉਸ ਵਿੱਚ ਅੱਗੇ ਹੋ ਆਏ ਮੁਸਾਫਰਾਂ ਦੀਆਂ ਗੱਲਾਂ ਸੁਣ ਕੇ ਤੀਰਥ ਯਾਤਰਾ ਦਾ ਸ਼ੌਕ ਤਾਂ ਪੈਦਾ ਹੋ ਸਕਦਾ ਹੈ, ਪਰ ਤੀਰਥ ਯਾਤਰਾ ਅਸਲ ਵਿੱਚ ਉਸੇ ਦੀ ਹੋਵੇਗੀ ਜੋ ਘਰ ਛੱਡੇ, ਤੀਰਥ ਯਾਤਰਾ ਟ੍ਰੇਨ ਦਾ ਮੁਸਾਫਰ ਬਣੇ ਅਤੇ ਸੱਚੀ ਮੁੱਚੀ ਤੀਰਥਾਂ ਤੇ ਪਹੁੰਚ ਕੇ ਤੀਰਥਾਂ ਦੇ ਦਰਸ਼ਨ ਕਰੇ। ਵਾਹਿਗੁਰੂ ਦਾ ਮਿਲਾਪ ਵਿਅਕਤੀ ਦੇ ਆਪਣੇ ਅੰਦਰ ਤੀਰਥਾਂ ਦੇ ਤੀਰਥਾਂ ਵੱਲ ਸਫ਼ਰ ਹੈ, ਜੋ ਨਿਰੀਆਂ ਰੱਬ ਦੀਆਂ ਗੱਲਾਂ ਸੁਣਦਿਆਂ, ਨਿਰੀ ਗੁਰਬਾਣੀ ਪੜ੍ਹਿਆਂ ਜਾਂ ਨਿਰਾ ਹੀ ਸਾਧਾਂ ਸੰਤਾਂ ਦੇ ਬਚਨ ਸੁਣਦਿਆਂ ਤੈਅ ਨਹੀਂ ਹੋ ਸਕਦਾ। ਇਸ ਸਫ਼ਰ ਵਾਸਤੇ ਗੁਰਮੁਖ ਨੂੰ ਟ੍ਰੇਨ ਤੇ ਚੜ੍ਹ ਕੇ ਬੇਗਮਪੁਰੇ ਪਹੁੰਚਣਾ ਅਤੇ ਉੱਥੋਂ ਦੀ ਸੈਰ ਆਪਣੀਆਂ ਅੱਖਾਂ ਨਾਲ ਕਰਨੀ ਲਾਜ਼ਮੀ ਹੈ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨਹਨ ਭਜਨ ਨਹੀਂ ਛੁਟਕਾਰਾ। ਜਦੋਂ ਅੰਦਰਲੇ ਤੀਰਥ ਦਾ ਪਤਾ ਲੱਗ ਜਾਵੇ, ਫਿਰ ਬਾਹਰ ਦੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਰਹਿੰਦੀ। ਤੀਰਥ ਨਾਵਨ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸ਼ੁਭ ਅਮਲ ਵੀ ਅਸਲ ਅਰਥਾਂ ਵਿੱਚ ਸਿਮਰਨ ਤੋਂ ਹੀ ਉਪਜ ਸਕਦੇ ਹਨ।
ਸੱਚ ਬੋਲਣਾ, ਦੁਨੀਆ ਨੂੰ ਪਿਆਰ ਕਰਨਾ, ਸੰਸਾਰ ਦੀ ਸੇਵਾ ਨੂੰ ਵਾਹਿਗੁਰੂ ਦੀ ਸੇਵਾ ਸਮਝਣਾ, ਹਮਸਾਏ ਦੇ ਅਤੇ ਆਪਣੇ ਬੱਚੇ ਵਿੱਚ ਫਰਕ ਨਾ ਜਾਣਨਾ, ਕਿਸੇ ਨਾਲ ਦਗਾ ਨਾ ਕਰਨਾ, ਕਿਸੇ ਦਾ ਦਿਲ ਨਾ ਦੁਖਾਣਾ, ਸਭ ਪ੍ਰਕਾਰ ਦੇ ਸ਼ੁਭ ਕੰਮ ਗੁਰਮੁਖ ਪਾਸੋਂ ਸੁੱਤੇ ਸਿੱਧ ਬਗੈਰ ਯਤਨ ਦੇ, ਬਗੈਰ ਦਿਖਾਵੇ ਦੇ ਹੁੰਦੇ ਰਹਿੰਦੇ ਹਨ। ਜਿਵੇਂ ਪਾਣੀ ਦਾ ਸੁਭਾਅ ਹੀ ਨਿਵਾਨ ਵੱਲ ਵਗਣਾ ਹੈ, ਉਵੇਂ ਗੁਰਮੁਖ ਦਾ ਸੁਭਾਅ ਹੀ ਨਿਰਮਾਣ ਅਤੇ ਨੇਕ ਹੋ ਜਾਂਦਾ ਹੈ। ਇਸ ਦਾ ਵੱਡਾ ਕਾਰਨ ਇਹ ਹੁੰਦਾ ਹੈ ਕਿ ਉਹ ਅਭਿਆਸ ਦੇ ਜ਼ਰੀਏ ਅਕਾਲ ਪੁਰਖ ਨੂੰ ਜਗਤ ਵਿੱਚ ਰਵਿਆ ਪਰ ਦਿਲ ਵਿੱਚ ਨਿਵਾਸ ਕਰਦਾ ਪ੍ਰਤੱਖ ਦੇਖ ਲੈਂਦਾ ਹੈ। ਉਸ ਨੂੰ ਏਕਤਾ ਦਾ ਐਸਾ ਗਿਆਨ ਹੋ ਜਾਂਦਾ ਹੈ ਕਿ ਉਹ ਆਪਣੇ ਵੈਰੀ ਨੂੰ, ਆਪਣੇ ਦੁਸ਼ਮਣ ਨੂੰ, ਕਾਤਲ ਨੂੰ ਵੀ ਪਿਆਰ ਦੀ ਨਿਗਾਹ ਨਾਲ ਵੇਖ ਸਕਦਾ ਹੈ। ਉਸ ਨੂੰ ਸਾਰੇ ਵਾਹਿਗੁਰੂ ਦਾ ਜ਼ਹੂਰ ਦਿਸਦਾ ਹੈ। ਉਹ ਕਿਸੇ ਨਾਲ ਧੋਖਾ ਕਰਨਾ ਆਪਣੇ ਆਪ ਨਾਲ ਧੋਖਾ ਕਰਨਾ ਸਮਝਦਾ ਹੈ। ਉਹ ਸੰਸਾਰ ਦੀ ਸੇਵਾ ਆਪਣੇ ਆਪ ਦੀ ਸੇਵਾ ਅਤੇ ਭਲਾਈ ਸਮਝਦਾ ਹੈ। ਸਿਮਰਨ ਅਭਿਆਸੀ ਅਤੇ ਪੁਸਤਕਾਂ ਪੜ੍ਹ ਕੇ ਬਣੇ ਨੇਕ ਆਦਮੀ ਵਿੱਚ ਇਹ ਬੜਾ ਫਰਕ ਹੈ ਕਿ ਮੁਸੀਬਤਾਂ ਤਕਲੀਫਾਂ ਦੇ ਸਮੇਂ ਪੁਸਤਕਾਂ ਪੜ੍ਹੇ ਆਦਮੀ ਦਾ ਨਿਸ਼ਚਾ ਡੋਲ ਸਕਦਾ ਹੈ, ਕਿਉਂਕਿ ਉਸ ਦੀ ਨੇਕੀ, ਅਕਲ ਅਤੇ ਦਲੀਲ ਇੱਕ ਦਾਇਰੇ ਤੱਕ ਸੀਮਤ ਹੁੰਦੀ ਹੈ, ਪਰ ਸਿਮਰਨ ਅਭਿਆਸੀ ਦੀ ਨੇਕੀ ਉਸ ਦਾ ਜੀਵਨ ਹੁੰਦੀ ਹੈ। ਉਹ ਬਗੈਰ ਕੋਸ਼ਿਸ਼ ਦੇ ਸੋਚਣ ਦੇ ਸ਼ੁਭ ਅਮਲ ਕਰਦਾ ਹੈ। ਜਿਵੇਂ ਫੁੱਲ ਵਿੱਚੋਂ ਸੁਗੰਧੀ ਆਪ ਮੁਹਾਰੀ ਨਿਕਲਦੀ ਹੈ, ਤਿਵੇਂ ਹੀ ਗੁਰਮੁਖ ਕੋਲੋਂ ਸ਼ੁਭ ਅਮਲ ਆਪੇ ਹੁੰਦੇ ਰਹਿੰਦੇ ਹਨ। ਗੁਰਮੁਖ ਨੇਕ ਕੰਮ ਇਸ ਵਾਸਤੇ ਨਹੀਂ ਕਰਦਾ ਕਿ ਉਹ ਗਰੀਬਾਂ ਵਿੱਚ ਜਾਂ ਆਮ ਲੋਕਾਂ ਦੀ ਰਾਏ ਵਿੱਚ ਚੰਗੇ ਸਮਝੇ ਜਾਂਦੇ ਹਨ। ਉਹ ਨੇਕ ਕੰਮ ਇਸ ਵਾਸਤੇ ਕਰਦਾ ਹੈ ਕਿ ਉਹ ਉਹਨਾਂ ਤੋਂ ਸਿਵਾ ਹੋਰ ਕੁਝ ਕਰ ਹੀ ਨਹੀਂ ਸਕਦਾ। ਉਹ ਨੇਕੀ ਦਾ ਰੂਪ ਬਣ ਚੁੱਕਿਆ ਹੁੰਦਾ ਹੈ। ਨੇਕ ਅਮਲ ਜਾਂ ਉੱਚਾ ਚਾਲ ਚੱਲਣ ਉਹ ਫਲ ਹੈ ਜੋ ਸਿਮਰਨ ਅਭਿਆਸ ਦੇ ਦਰਖਤ ਨੂੰ ਸੁੱਤੇ ਸਿੱਧ ਬਗੈਰ ਯਤਨ ਦੇ ਲੱਗਦਾ ਹੈ। ਸਿਮਰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਰਸ਼ੀ ਮਹਿਲ ਦੀ ਕੁੰਜੀ ਹੈ। ਜੋ ਲੋਕ ਸਿਮਰਨ ਨਹੀਂ ਕਰਦੇ, ਨਾਮ ਨਹੀਂ ਜਪਦੇ, ਚਾਹੇ ਗੁਰਬਾਣੀ ਕਿਤਨੀ ਪੜ੍ਹੀ ਜਾਣ ਅਤੇ ਨੇਕ ਬਣਨ ਦੀ ਜਿਤਨੀ ਕੋਸ਼ਿਸ਼ਾਂ ਕਰੀ ਜਾਣ, ਗੁਰੂ ਘਰ ਵਿੱਚ ਲੁਕੇ ਖਜ਼ਾਨਿਆਂ ਦੇ ਸਿਰਫ ਪਹਿਰੇਦਾਰ ਹੀ ਰਹਿਣਗੇ, ਮਾਲਕ ਕਦੀ ਨਹੀਂ ਬਣ ਸਕਣਗੇ। ਗੁਰਬਾਣੀ ਕੀਰਤਨ ਬਹੁਤ ਉੱਚੇ ਹਨ, ਪਰ ਨਾਮ ਇਹਨਾਂ ਤੋਂ ਉਚੇਰੇ ਹੈ। ਇਹ ਨਾਮ ਜਪਣ ਦੀ ਤਿਆਰੀ ਹਨ। ਨਾਮ ਜਪਣ ਦੇ ਬਰਾਬਰ ਕੋਈ ਨਹੀਂ। ਨਾਮ ਦੇ ਤੁਲ ਅਗਰ ਕੋਈ ਚੀਜ਼ ਹੋ ਸਕਦੀ ਹੈ ਤਾਂ ਉਹ ਕੇਵਲ ਨਾਮੀ ਹੀ ਹੈ, ਜਿਸ ਦਾ ਨਾਮ ਜਪਿਆ ਜਾਵੇ। ਗੁਰਮੁਖ ਦਾ ਅਗਲਾ ਭੁਲੇਖਾ, ਸਿਮਰਨ ਅਭਿਆਸ ਦਾ ਫਲ ਬੜੀ ਦੇਰ ਨਾਲ ਮਿਲਦਾ ਹੈ, ਬੜੀ ਘਾਲਣਾ ਕਰਕੇ ਮਿਲਦਾ ਹੈ। ਉਦੋਂ ਤੱਕ ਉਡੀਕ ਕਰਨੀ, ਸਿਦਕ ਯਕੀਨ ਕਾਇਮ ਰੱਖਣਾ ਮੁਸ਼ਕਿਲ ਹੈ।
ਸਿਮਰਨ ਅਭਿਆਸ ਦੇ ਦੋ ਫਲ ਹੁੰਦੇ ਹਨ। ਇੱਕ ਜਦੋਂ ਸਿਮਰਨ ਕਰੀਏ ਉਦੋਂ ਫੌਰਨ ਮਿਲਦਾ ਹੈ ਅਤੇ ਦੂਸਰਾ ਫਲ ਅਭਿਆਸ ਦੁਆਰਾ ਪੂਰੇ ਗਿਆਨ ਦੀ ਪ੍ਰਾਪਤੀ ਹੋ ਕੇ ਮਿਲਦਾ ਹੈ। ਜਿਸ ਵਕਤ ਵੀ ਸਿਮਰਨ ਅਭਿਆਸ ਕਰੋ, ਚਾਹੇ ਸਾਨੂੰ ਆਤਮ ਮਾਰਗ ਦੀ ਕੋਈ ਸਮਝ ਨਾ ਵੀ ਹੋਵੇ, ਸਾਡੇ ਅੰਦਰੋਂ ਇੱਕ ਸ਼ਾਂਤੀ, ਪ੍ਰੇਮ ਅਤੇ ਸ਼ੀਤਲਤਾ ਦੀ ਲਹਿਰ ਨਿਕਲਦੀ ਹੈ। ਜਦੋਂ ਵੀ ਨਿਰਮਾਣ ਹੋ ਕੇ ਪਿਆਰ ਅਤੇ ਸਿਦਕ ਨਾਲ ਵਾਹਿਗੁਰੂ ਨੂੰ ਯਾਦ ਕਰੋ, ਉਦੋਂ ਹੀ ਅਗੰਮ ਵਿੱਚੋਂ ਅਕਾਲ ਪੁਰਖ ਵੱਲੋਂ ਇੱਕ ਪਿਆਰ ਸੰਦੇਸ਼ਾ ਸ਼ੀਤਲਤਾ ਅਤੇ ਸ਼ਾਂਤੀ ਦੀ ਸ਼ਕਲ ਵਿੱਚ ਆਉਂਦਾ ਹੈ। ਆਦਮੀ ਮਹਿਸੂਸ ਕਰਦਾ ਹੈ ਕਿ ਉਹ ਜਿਉਂਦੇ ਜਾਗਦੇ ਅਤੇ ਪ੍ਰੇਮੀ ਰੱਬ ਵੱਲ ਤੁਰਦਾ ਪਿਆ ਹੈ, ਜੋ ਪਿਆਰ ਨੂੰ ਪਿਆਰ ਵਿੱਚ ਮੋੜਦਾ ਹੈ। ਜਦੋਂ ਵੀ ਮਨ ਸਿਮਰਨ ਵਿੱਚ ਇਕਾਗਰ ਹੋਵੇ, ਜਦੋਂ ਵੀ ਗੁਰਬਾਣੀ ਪੜ੍ਹਦੇ ਪੜ੍ਹਦੇ ਜਾਂ ਕੀਰਤਨ ਸੁਣਦੇ ਸੁਣਦੇ ਬਿਰਤੀ ਖਲੋ ਜਾਵੇ, ਉਦੋਂ ਹੀ ਅੰਦਰੋਂ ਕਿਸੇ ਅਥਾਹ ਸਾਗਰ ਵਿੱਚੋਂ ਸ਼ੀਤਲਤਾ ਅਤੇ ਸ਼ਾਂਤੀ ਦੀਆਂ ਲਹਿਰਾਂ ਨਿਕਲ ਕੇ ਗੁਰਸਿੱਖ ਦਾ ਮੂੰਹ ਚੁੰਮਦੀਆਂ ਅਤੇ ਸਿਰ ਤੇ ਹੱਥ ਫੇਰਦੀਆਂ ਪ੍ਰਤੀਤ ਹੁੰਦੀਆਂ ਹਨ। ਇਹ ਘਟਨਾ ਜਦੋਂ ਕਿਸੇ ਦਾ ਜੀਅ ਕਰੇ, ਪਿਆਰ, ਨਿਰਮਾਣਤਾ ਅਤੇ ਨੇਕ ਨੀਅਤੀ ਨਾਲ ਰੱਬ ਜੀ ਨੂੰ ਯਾਦ ਕਰਕੇ ਉਸ ਦਾ ਧਿਆਨ ਧਰ ਕੇ ਦੇਖ ਲਵੇ। ਵਿਅਕਤੀ ਜਦੋਂ ਵੀ ਆਪਣੇ ਅਸਲੇ ਅਕਾਲ ਪੁਰਖ ਵੱਲ ਮੁੜੇਗਾ, ਉਦੋਂ ਹੀ ਉਸ ਦਾ ਰਿਸ਼ਤਾ ਰੱਬ ਜੀ ਨਾਲ ਕਾਇਮ ਹੋ ਜਾਵੇਗਾ ਅਤੇ ਠੰਡਕ, ਸ਼ਾਂਤੀ ਅਤੇ ਪਿਆਰ ਵਿਅਕਤੀ ਨੂੰ ਪਹੁੰਚਣੇ ਸ਼ੁਰੂ ਹੋ ਜਾਣਗੇ। ਭਾਈ ਗੁਰਦਾਸ ਜੀ ਨੇ ਇੱਕ ਵਿਗਿਆਨਕ ਆਤਮਿਕ ਅਸੂਲ ਵਰਣਨ ਕੀਤਾ ਹੈ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਸੇ ਤਰ੍ਹਾਂ ਅਭਿਆਸ ਕਾਇਮ ਰੱਖਿਆਂ ਇਹ ਸ਼ਾਂਤੀ ਅਤੇ ਸ਼ੀਤਲਤਾ ਦੀਆਂ ਲਹਿਰਾਂ ਦੇਰ ਪਾ ਕੇ ਡੂੰਘੀਆਂ ਹੁੰਦੀਆਂ ਜਾਂਦੀਆਂ ਹਨ ਅਤੇ ਅਖੀਰ ਵਿੱਚ ਗੁਰਮੁਖ ਨੂੰ ਅਕਾਲ ਪੁਰਖ ਨਾਲ, ਜੋ ਸ਼ਾਂਤੀ, ਆਨੰਦ ਅਤੇ ਸ਼ੀਤਲਤਾ ਦੀ ਖਾਨ ਹੈ, ਇੱਕ ਸੁਰ, ਇੱਕ ਰਸ ਅਤੇ ਇਕਮਿਕ ਕਰ ਦਿੰਦੀਆਂ ਹਨ। ਉਦੋਂ ਸਿਮਰਨ ਦਾ ਦੂਸਰਾ ਫਲ ਨਿਕਲਦਾ ਹੈ, ਜਦ ਵਾਹਿਗੁਰੂ ਆਪਣੇ ਸਭ ਰਾਜ, ਸਭ ਪਰਦੇ ਅਭਿਆਸੀ ਤੋਂ ਲਾਹ ਦਿੰਦਾ ਹੈ, ਜੀਵਨ ਮਰਨ ਦੀ ਸਭ ਰਮਜ਼ ਸਮਝਾ ਦਿੰਦਾ ਹੈ, ਗੁਰਮੁਖ ਦੀ ਹਰ ਤਰ੍ਹਾਂ ਨਾਲ ਪੂਰੀ ਤਸੱਲੀ ਅਤੇ ਪ੍ਰਸੰਨਤਾ ਕਰ ਦਿੰਦਾ ਹੈ। ਸਿਮਰਨ ਦੇ ਇਸ ਦੂਸਰੇ ਫਲ ਦੀ ਮਹਿਮਾ ਬਿਆਨ ਤੋਂ ਬਾਹਰ ਹੈ। ਇਸ ਦੇ ਸਾਹਮਣੇ ਦੁਨੀਆ ਦੇ ਰਸ, ਭੋਗ, ਖੁਸ਼ੀ, ਇੱਜ਼ਤ, ਤਾਕਤ, ਰਾਗ ਰੰਗ ਸਭ ਫਿੱਕੇ, ਕੋਝੇ ਅਤੇ ਤੁੱਛ ਪ੍ਰਤੀਤ ਹੁੰਦੇ ਹਨ। ਸਿਮਰਨ ਦੇ ਇਹ ਦੋਵੇਂ ਫਲ ਇਸ ਤਰ੍ਹਾਂ ਮਿਲਦੇ ਹਨ ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਤਨਖਾਹ ਹਰ ਮਹੀਨੇ ਆਪਣੇ ਗੁਜ਼ਾਰੇ ਵਾਸਤੇ ਮਿਲਦੀ ਹੈ ਅਤੇ ਦੂਸਰੀ ਤਨਖਾਹ ਇਨਾਮ ਦੀ ਜਾਂ ਬੋਨਸ ਜਾਂ ਪ੍ਰੋਵੀਡੈਂਟ ਫੰਡ ਦੀ ਸ਼ਕਲ ਵਿੱਚ ਨੌਕਰੀ ਖਤਮ ਕਰਨ ਉੱਤੇ ਇਕੱਠੀ ਮਿਲਦੀ ਹੈ। ਇਸ ਨਾਲ ਮੁਲਾਜ਼ਮ ਆਪਣੀ ਸਾਰੀ ਬਾਕੀ ਦੀ ਉਮਰ ਬਗੈਰ ਨੌਕਰੀ ਕਰਨ ਦੇ ਆਰਾਮ ਨਾਲ ਗੁਜ਼ਾਰ ਸਕਦਾ ਹੈ। ਸਿਮਰਨ ਅਭਿਆਸ ਇੱਕ ਵਿਗਿਆਨਿਕ ਜੁਗਤੀ ਹੈ, ਜਿਸ ਨੂੰ ਵਰਤ ਕੇ ਜਿਸ ਦਾ ਦਿਲ ਕਰੇ ਮਾਨਸ ਤੋਂ ਦੇਵਤਾ ਬਣ ਸਕਦਾ ਹੈ। ਰਾਜ ਹਮਾਰਾ ਸਦਹੀ ਨਿਹਚਲ, ਮਾਲ ਹਮਾਰਾ ਅਖੂਟ ਅਬੇਚਲ, ਸੋਭਾ ਮੇਰੀ ਸਭ ਜੁਗ ਅੰਤਰ, ਬਾਜ ਹਮਾਰੀ ਥਾਨ ਥਨੰਤਰ।
ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।